ਆਏ ਸਾਲ ਜਦੋਂ ਖੁਸ਼ੀ-ਖੁਸ਼ੀ ਕਿਸਾਨ ਝੋਨੇ ਦੀ ਵਾਢੀ ਕਰਦੇ ਨੇ ਤੇ ਨਾਲ ਇੱਕ ਚਿੰਤਾ ਖੜੀ ਹੋ ਜਾਂਦੀ ਆ ਕਿ ਇਸ ਪਰਾਲੀ ਦਾ ਕੀ ਕੀਤਾ ਜਾਵੇ। ਸਰਕਾਰ ਕਹਿੰਦੀ ਆ ਕਿ ਅੱਗ ਨਹੀਂ ਲਾਉਣੀ ਤੇ ਕਿਸਾਨ ਕਹਿੰਦੇ ਨੇ ਕਿ ਅੱਗ ਤੋਂ ਬਿਨਾਂ ਸਾਡੇ ਕੋਲ ਹੱਲ ਹੈ ਨਹੀਂ। ਪਰ ਇਸ ਵਾਰ ਮਾਮਲਾ ਮੁੜ ਤੋਂ ਗਰਮਾਉਣ ਲੱਗਿਆ। ਗਿੱਦੜਬਾਹੇ ਦੇ ਐਸਡੀਐਮ ਦੇ ਵੱਲੋਂ ਸਖਤ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਆਂਗਣਵਾੜੀ ਵਰਕਰ ਅਤੇ ਸੁਪਰਵਾਈਜ਼ਰਾਂ ਦੀ ਡਿਊਟੀ ਲਗਾਈ ਗਈ ਆ ਕਿ ਪਿੰਡ-ਪਿੰਡ ਜਾ ਕੇ ਸਾਰੀ ਰਿਪੋਰਟ ਕੀਤੀ ਜਾਵੇ ਤੇ ਨਾਲ ਇਹ ਵੀ ਆਖਿਆ ਜਾਵੇ ਕਿ ਜੇਕਰ ਕੋਈ ਵੀ ਵਿਅਕਤੀ ਆਪਣੇ ਖੇਤ ਦੇ ਵਿੱਚ ਝੋਨੇ ਦੀ ਪਰਾਲੀ ਨੂੰ ਅੱਗ ਲਾਉਂਦਾ ਤੇ ਉਸ ਦੇ ਪਰਿਵਾਰ ਦੇ ਵਿੱਚ ਜੇਕਰ ਕੋਈ ਵੀ ਮੈਂਬਰ ਸਰਕਾਰੀ ਪੈਨਸ਼ਨ ਲੈਂਦਾ ਤੇ ਉਸ ਦੀ ਪੈਨਸ਼ਨ ਆ ਜਿਹੜੀ ਉਹ ਬੰਦ ਕਰ ਦਿੱਤੀ ਜਾਵੇਗੀ ਤੇ ਮੁੜ ਕੇ ਜਿਹੜੀ ਇਹ ਪੈਨਸ਼ਨ ਆ ਬਹਾਲ ਵੀ ਨਹੀਂ ਹੋਵੇਗੀ। ਤੇ ਨਾਲ ਜੇਕਰ ਕੋਈ ਪਰਿਵਾਰ ਦੇ ਵਿੱਚ ਹੋਰ ਸਰਕਾਰੀ ਸਹੂਲਤ ਦਾ ਲਾਭ ਮਿਲਦਾ, ਉਹ ਜਿਹੜਾ ਸਕੀਮ ਆ ਪਰਿਵਾਰ ਦੇ ਲਈ ਉਹ ਵੀ ਬੰਦ ਕਰ ਦਿੱਤੀ ਜਾਵੇਗੀ ਤੇ ਜਿਹੜਾ ਵਿਅਕਤੀ ਸੰਬੰਧਿਤ ਅੱਗ ਲਗਾਉਂਦਾ ਹੋਵੇਗਾ ਉਸ ਦੇ ਉੱਪਰ ਐਫ ਆਈ ਆਰ ਵੀ ਦਰਜ ਕੀਤੀ ਜਾਵੇਗੀ। ਯਾਨੀ ਕਿ ਆਂਗਣਵਾੜੀ ਵਰਕਰਾਂ ਨੂੰ ਹੁਣ ਇਹ ਸਾਰੀ ਰਿਪੋਰਟ ਕਰਨ ਦੀ ਜਿਹੜੀ ਜ਼ਿੰਮੇਵਾਰੀ ਆ ਦੇ ਦਿੱਤੀ ਗਈ ਆ ਕਿ ਜੇਕਰ ਤੁਸੀਂ ਝੋਨੇ ਦੀ ਪਰਾਲੀ ਨੂੰ ਅੱਗ ਲਗਾਉਂਦੇ ਹੋ ਤਾਂ ਤੁਹਾਡੇ ਪਰਿਵਾਰ ਦੇ ਵਿੱਚ ਜੇਕਰ ਕੋਈ ਮੈਂਬਰ ਸਰਕਾਰੀ ਪੈਨਸ਼ਨ ਲੈਂਦਾ ਤੇ ਉਸ ਦੀ ਪੈਨਸ਼ਨ ਬੰਦ ਕਰ ਦਿੱਤੀ ਜਾਵੇਗੀ ਤੇ ਕਦੇ ਵੀ ਬਹਾਲ ਨਹੀਂ ਹੋਵੇਗੀ।